ਧਨਾਸਰੀ ਧਨਵੰਤੀ ਜਾਣੀਐ ਭਾਈ ਜਾਂ ਸਤਿਗੁਰ ਕੀ ਕਾਰ ਕਮਾਏ। ਤਨ ਮਨ ਸੌਂਪੈ ਜੀ ਸੋ ਭਾਈ ਲਏ ਹੁਕਮ ਫਿਰਾਉ।
ਧਨਾਸਰੀ ਹੁੰਦਾ ਐਸੇ ਧਨ, ਇੰਨਾ ਧਨ ਜਿਹਦੇ ਕੋਲ ਹੋਵੇ ਕਿ ਉਹਦਾ ਮਨ ਜਿੱਤਿਆ ਜਾਵੇ, ਇੰਨਾ ਗਿਆਨ ਧਨ ਨਾਮ ਧਨ ਹੋਵੇ ਉਹਦੇ ਕੋਲ ਜਿਹਦੇ ਨਾਲ ਮਨ ਜਿੱਤਿਆ ਜਾ ਸਕੇ, ਜਿਹਦੇ ਨਾਲ ਸੰਤੋਖ ਸਤ ਸੰਤੋਖ ਦੀ ਪ੍ਰਾਪਤੀ ਹੋ ਸਕੇ, ਇੰਨਾ ਗਿਆਨ ਹੋਵੇ, ਉਹ ਧਨਾਸਰੀ ਹੈ। ਧਨਾਸਰੀ ਰਾਗ ਦਾ ਨਾਮ ਨਹੀਂ ਹੈ,
ਧਨਾਸਰੀ ਪੜਾਂਗੇ ਕਿ ਧਨਾਸਰੀ ਪੜਾਂਗੇ?
ਧਨਾਸਰੀ।
ਅੱਛਾ ਜੀ, ਕਿਉਂਕਿ ਕੁਝ ਪਾਠੀ ਧਨਾਸਰੀ ਰਾਗ ਨੂੰ ਵੀ ਧਨਾਸਰੀ ਉਹ ਪੜ੍ਹਦੇ ਆ, ਵੈਸੇ ਮੈਂ ਸੁਣਿਆ।
ਧਨਾਸਰੀ ਹੋਈ ਹੈ ਲਫ਼ਜ਼, ਧਨਾਸਰੀ ਹੈ, ਉਹ ਇਕੱਠਾ ਲਿਖਿਆ ਕਰਕੇ ਸੰਧੀ ਹੋ ਕੇ ਧਨਾਸਰੀ ਬਣ ਗਿਆ।
ਹਾਂਜੀ, ਅੱਛਾ ਜੀ। ਧਨਾਸਰੀ ਧਨਵੰਤੀ ਜਾਣੀਐ ਭਾਈ ਜਾਂ ਸਤਿਗੁਰ ਕੀ ਕਾਰ ਕਮਾਏ।
ਇਹ ਧਨਾਸਰੀ ਨੂੰ ਧਨਵੰਤੀ ਜਦ ਕਹਿਤਾ ਸਾਫ਼ ਹੋ ਗਿਆ ਕਿ ਗੁਣਵਾਚਕ ਨਾਮ ਹੈ ਧਨਾਸਰੀ, ਧਨਵੰਤੀ ਵੀ ਗੁਣਵਾਚਕ ਨਾਮ ਹੈ, ਉਹੀ ਧਨਵੰਤੀ ਹੈ।
ਠੀਕ ਹੈ, ਬੁੱਧੀ ਦੀ ਗੱਲ ਹੋ ਰਹੀ ਹੈ ਜੀ।
ਹਾਂ, ਉਦੋਂ ਘੱਟ ਜੇ ਹੋਵੇ ਗਿਆਨ ਉਹਨੂੰ ਧਨਾਸਰੀ ਧਨਵੰਤੀ ਨਹੀਂ ਕਹਿ ਸਕਦੇ। ਜਿੰਨਾ ਚਿਰ ਮਨ ਨਹੀਂ ਜਿੱਤ ਹੁੰਦਾ, ਮਾਇਆ ਦਾ ਮੋਹ ਛੱਡਦਾ ਨਹੀਂ, ਤਿਰਕੁਟੀ ਛੱਡਦਾ ਨਹੀਂ, ਓਨਾ ਚਿਰ ਧਨਾਸਰੀ ਹੈ, ਧਨਵੰਤੀ ਨਹੀਂ ਹੈ। ਕਹਿਣ ਦਾ ਮਤਲਬ ਇਹ ਹੈ, ਜਿੰਨਾ ਚਿਰ ਥੋੜੀ ਵੀ ਅੰਦਰ ਭੁੱਖ ਹੈ ਮਾਇਆ ਦੀ, ਓਨਾ ਚਿਰ ਧਨਵੰਤੀ ਹੈ, ਧਨਾਸਰੀ ਨਹੀਂ ਹੈ। ਭਾਈ ਜਦ ਸਤਿਗੁਰ ਕੀ ਕਾਰ ਕਮਾਏ, ਜਦ ਜਨਮ ਤੁਮਾਰੇ ਲੇਖੇ ਹੋ ਜਵੇ ਨਾ, ਫੇਰ ਧਨਾਸਰੀ ਹੈ। ਜੇ ਆਪਣੇ ਕਾਰ ਵਿਹਾਰ ਸੰਸਾਰੀ ਚ ਲੱਗਿਆ ਹੋਇਆ ਫੇਰ ਧਨਾਸਰੀ ਨਹੀਂ ਹੈ। ਜਦੋਂ ਜਨਮ ਤੁਮਾਰੇ ਲੇਖੇ ਬਾਅਦ ਹੋ ਜਾਏ ਫੇਰ ਧਨਾਸਰੀ ਹੈ। ਸਤਿਗੁਰ ਕੀ ਕਾਰ ਕਮਾਏ,
ਤਨ ਮਨ ਸੌਂਪੈ ਜੀ ਸੋ ਭਾਈ ਲਏ ਹੁਕਮੀ ਫਿਰਾਉ।
ਆਪਣਾ ਜੀ ਤਨ ਮਨ ਸੌਂਪ ਦਵੇ ਗੁਰ ਕੇ ਲੇਖੇ ਲਾ ਦਵੇ। ਭਾਈ ਲੈ ਹੁਕਮ ਫਿਰ ਆਏ, ਹੁਕਮ ਨੂੰ ਲੈ ਕੇ, ਹੁਕਮ ਮੰਨ ਕੇ, ਹੁਕਮ ਦੇ ਭਾਣੇ ਦੇ ਵਿੱਚ ਹੀ ਡੋਲੇ ਤੁਰੇ ਫਿਰੇ। ਜਿੱਧਰੋਂ ਜਾਵੇ, ਜੋ ਬੋਲੇ, ਜੋ ਕਹੇ, ਜੋ ਕਰੇ, ਹੁਕਮ ਦੇ ਅੰਦਰੇ ਰਹੇ।
ਜਹ ਬੈਸਾਵਹਿ ਬੈਸੈ ਭਾਈ ਜਹ ਭੇਜੈ ਤਹ ਜਾਉ। ਏਵਡ ਧਨ ਹੋਰ ਕੋ ਨਹੀਂ ਭਾਈ ਜੇਵਡ ਸੱਚਾ ਨਾਉ।
ਜੈ ਬੈਠਾ ਵੈ ਬੈਸਾ ਭਾਈ, ਜਿੱਥੇ ਬਿਠਾਉਂਦਾ ਹੈ ਹੁਕਮ ਕਰਦਾ, ਜਿੱਥੇ ਗੁਰੂ ਨੇ ਹੁਕਮ ਕਰਦਾ ਇੱਥੇ ਬਹਿ ਜਾ, ਉੱਥੇ ਬਹਿ ਜਾਈਦਾ। ਇਹ ਭਾਈ ਜਿੱਥੇ ਗੁਰੂ ਕਹਿੰਦਾ ਬਹਿ ਜਾ, ਉੱਥੇ ਬਹਿ ਗਏ। ਜੋ ਗੁਰਬਾਣੀ ਕਹਿੰਦੀ ਆ ਉਹ ਇੱਕ ਇੱਕ ਲਫ਼ਜ਼ ਲਫ਼ਜ਼ ਅੱਖਰ ਅੱਖਰ ਮੰਨ ਲਿਆ। ਜੈ ਭੇਜੇ ਤਾਂ ਜਾਉ, ਜਿਹੜਾ ਕੰਮ ਕਰਨ ਨੂੰ ਕਹਿੰਦਾ ਉਹ ਕਰੀਦਾ, ਜਿਹੜਾ ਕਹਿੰਦਾ ਛੱਡ ਦੇ ਛੱਡ ਦਈਦਾ। ਜਿੱਥੇ ਭੇਜਦਾ ਉੱਥੇ ਚਲੇ ਜਾਈਦਾ। ਭਾਣੇ 'ਚ ਚੱਲਣ ਦੀ ਗੱਲ ਹੈ, ਜਦੋਂ ਤੂੰ ਚਲਾਏ ਤੇ ਮੈਂ ਚੱਲਣਾ ਸਵਾਮੀ। ਏਵਡ ਧਨ ਹੋਰ ਕੋ ਨਹੀਂ ਭਾਈ, ਐਡਾ ਇਹ ਭਾਈ ਐਡਾ ਵੱਡਾ ਨਾਮ ਦੇ ਬਰਾਬਰ ਦਾ ਦੁਨੀਆ 'ਚ ਹੋਰ ਕੋਈ ਧਨ ਨਹੀਂ ਹੈ। ਐਵੇਂ ਭੁਲੇਖੇ 'ਚ ਨਾ ਰਹਿ ਜਿਓ।
ਭਾਈ ਕੇਵਲ ਸੱਚਾ ਨਾਮ, ਜਿਹੜਾ ਵੱਡਾ ਸੱਚ ਦਾ ਗਿਆਨ ਹੈ, ਸੱਚ ਦਾ ਨਾਮ ਹੈ, ਗੁਰਬਾਣੀ ਦਾ ਗਿਆਨ ਹੈ, ਇਹ ਤੋਂ ਵੱਡਮੁੱਲੀ ਚੀਜ਼ ਦੁਨੀਆ 'ਚ ਕੋਈ ਨਹੀਂ, ਇਹਦੇ ਬਰਾਬਰ ਦਾ ਧਨ ਹੋਰ ਕੋਈ ਨਹੀਂ। ਤੇ ਗੁਰਬਾਣੀ ਤਾਂ ਇਹੀ ਕਹਿੰਦੀ ਹੈ। ਉਹ ਫਿਰ ਸਿੱਖ ਨਹੀਂ ਜਿਹੜੇ ਇਹ ਗੱਲ ਤੇ ਵਿਸ਼ਵਾਸ ਨਹੀਂ ਕਰਦੇ, ਉਹ ਆਪਣੇ ਆਪ ਨੂੰ ਸਿੱਖ ਮੰਨਦੇ ਨੇ, ਉਹ ਬਹੁਤ ਬੜੇ ਭੁਲੇਖੇ 'ਚ ਨੇ।
ਠੀਕ ਹੈ ਜੀ। ਏਵਡ ਧਨ ਹੋਰ ਕੋ ਨਹੀਂ ਭਾਈ ਜੇਵਡ ਸੱਚਾ ਨਾਉ।
ਸੱਚੇ ਨਾਮ ਦੇ ਬਰਾਬਰ ਕੋਈ ਧਨ ਨਹੀਂ। ਜਿਹੜੇ ਧਨ ਦਾ ਤੁਸੀਂ ਹਿਸਾਬ ਰੱਖਦੇ ਹੋ ਕਾਗਜ਼ਾਂ 'ਚ, ਜਿਹੜੇ ਧਨ ਵਾਸਤੇ ਤੁਸੀਂ ਕੱਢ ਦਿੰਦੇ ਹੋ, ਨੌਕਰੀਆਂ ਤੋਂ ਹਟਾ ਦਿੰਦੇ ਹੋ, ਚੋਰੀਆਂ ਕਰਦੇ ਹੋ, ਉਹ ਧਨ ਝੂਠਾ ਹੈ, ਉਹਦੀ ਕਦਰ ਪਰ ਜ਼ਿਆਦਾ ਤੁਹਾਡੇ ਕੋਲ। ਤੇ ਸਿੱਖੀ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ, ਦੂਰ ਦੂਰ ਤੱਕ ਸਿੱਖੀ ਨਹੀਂ ਹੈ ਜਿੱਥੇ ਮਾਇਆ ਦੀ ਸੰਸਾਰੀ ਧਨ ਦੀ ਗੱਲ ਹੈ। ਹਜ਼ਾਰ ਹਜ਼ਾਰ ਕੋਸ ਉੱਥੇ ਸਿੱਖੀ ਨਹੀਂ ਹੋ ਸਕਦੀ ਜਿੱਥੇ ਸੰਸਾਰੀ ਮਾਇਆ ਦਾ ਜ਼ਿਆਦਾ ਫਿਕਰ ਹੋਵੇ, ਨਾਮ ਧਨ ਦਾ ਫਿਕਰ ਨਾ ਹੋਵੇ। ਅਪਰਾਧ ਹੈ ਗੁਰੂ ਦੇ ਨਾਮ ਤੇ। ਜੇ ਉਹ ਉੱਥੇ ਵੀ ਇਹ ਗੱਲ ਹੋ ਰਹੀ ਹੈ ਜਿੱਥੇ ਨਾਮ ਦਾ ਪ੍ਰਚਾਰ ਕਰਨਾ ਚਾਹੀਦਾ ਸੀ, ਸਾਰੇ ਹੀ ਅਪਰਾਧੀ ਨੇ, ਬਹੁਤ ਬੜੇ ਅਪਰਾਧੀ ਨੇ। ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਰਿਹਾ।
ਠੀਕ ਹੈ ਜੀ। ਸਦਾ ਸੱਚੇ ਕੇ ਗੁਣ ਗਾਵਾਂ ਭਾਈ ਸਦਾ ਸੱਚੇ ਕੈ ਸੰਗ ਰਹਾਉ। ਪਹਿਨਣ ਗੁਣ ਚੰਗਿਆਈਆਂ ਭਾਈ ਆਪਣੀ ਪੱਤ ਕੇ ਸਵਾਦ ਆਪੇ ਖਾਏ।
ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਇਹ ਭਾਈ ਇਸ ਕਰਕੇ ਮੈਂ ਤਾਂ ਸਦਾ ਹੀ ਸੱਚੇ ਦੇ ਗੁਣ ਗਾਉਣਾ। ਸਤਿਗੁਰ ਤਾਂ ਕਹਿੰਦਾ ਮੈਂ ਸਦਾ ਸੱਚੇ ਦੇ ਗੁਣ ਗਾਉਣਾ। ਅਸੀਂ ਕੀ ਕਰਦੇ ਹਾਂ? ਅਸੀਂ ਉਹ ਪੜ੍ਹਦੇ ਹੀ ਹਾਂ, ਗਾਉਂਦੇ ਨਹੀਂ। ਜਦ ਅੰਦਰੋਂ ਪ੍ਰੇਮ ਨਾਲ ਬੋਲਾਂਗੇ, ਬਿਨਾਂ ਬੋਲੇ ਤੇ ਅੰਦਰ ਜੇ ਪ੍ਰੇਮ ਹੈ ਗੁਰਬਾਣੀ ਦਾ ਗੁਣ ਗਾ ਰਹੇ ਹਾਂ, ਜੇ ਪ੍ਰੇਮ ਨਹੀਂ, ਮੰਨ ਨਹੀਂ ਰਹੇ ਪ੍ਰੇਮ ਕਰਕੇ ਫੇਰ ਗਾ ਨਹੀਂ ਰਹੇ, ਫਿਰ ਪੜ੍ਹ ਰਹੇ। ਭਾਈ ਸਦਾ ਸੱਚੇ ਕੇ ਸੰਗ ਰਹੋ, ਇਸ ਕਰਕੇ ਆਪਣੇ ਅੰਤਰਾਤਮਾ ਨਾਲ ਸਦਾ ਜੁੜੇ ਰਹਿੰਦੇ। ਪਹਿਲਾਂ ਗੁਣ ਚੰਗਿਆਈਆਂ ਭਾਈ, ਪਹਿਲਾਂ ਕੀ ਹੈ ਮੇਰਾ? ਗੁਣ ਧਾਰਨ ਕਰਨੇ, ਗੁਣ ਧਾਰਨ ਕਰਨੇ ਗੁਰਬਾਣੀ ਦੇ, ਬੁਰੇ ਦਾ ਭਲਾ ਕਰਨਾ, ਸਭ ਕੋ ਮੀਤਾਨ ਆਮ ਆਪਣ ਕੀਨੋ, ਸਰਬੱਤ ਦਾ ਭਲਾ ਮੰਗਣਾ, ਇੱਕ ਪਿਤਾ ਇੱਕ ਕੇ ਹਮ ਬਾਰਕ ਅੰਦਰੋਂ ਮੰਨਣਾ। ਜੇ ਅਸੀਂ ਮੰਨਦੇ ਹਾਂ ਬਈ ਆਹ ਜਿਹੜਾ ਕਾਲਜ ਨੇ ਉਹਦੇ ਚ ਕਾਹਨੂੰ ਦੇਵਾਂਗੇ ਐਡਮਿਸ਼ਨ, ਇਹ ਬਿਲਕੁਲ ਗੁਰਮਤਿ ਦੇ ਖਿਲਾਫ ਹੈ, ਬਹੁਤ ਬੜਾ ਅਪਰਾਧ ਹੈ, ਨਰਕਾਂ ਨੂੰ ਜਾਣ ਵਾਲੀ ਗੱਲ ਹੈ, ਨਰਕਾਂ ਦੇ ਰਸਤੇ ਨੇ। ਕਿਉਂਕਿ ਗੁਰਮਤਿ ਤੋਂ ਲਾਈਨ ਪਾੜਤੀ ਤੁਸੀਂ ਤਾਂ। ਸਿੱਖ ਦੇ ਵਿੱਚ ਔਰ ਬੇਸਿੱਖ ਚ, ਸਿੱਖ ਤਾਂ ਸਾਰੇ ਹੀ ਨੇ, ਤੁਸੀਂ ਵੀ ਸਿੱਖ ਨਹੀਂ, ਤੁਸੀਂ ਆਪਣੇ ਆਪ ਨੂੰ ਕਿਵੇਂ ਕਹਿੰਦੇ ਹੋ ਅਸੀਂ ਸਿੱਖ ਹਾਂ? ਕੇਸ ਰੱਖ ਕੇ ਸਿੱਖ ਹੋਗੇ ਤੁਸੀਂ। ਕਾਣ ਹੈ ਕੜਛੇ ਚ ਬਹੁਤ ਵੱਡੀ, ਅੰਨੇ ਨੇ ਕਾਣੇ ਵੀ ਅੰਨੇ ਹੀ ਹੋ ਗਏ, ਬਿਲਕੁਲ ਅੰਨੇ ਹੋ ਗਏ। ਪਹਿਲਾਂ ਗੁਣ ਚੰਗਿਆਈਆਂ, ਪਹਿਲਣਾ ਕੀ ਹੈ ਗੁਣ ਚੰਗਿਆਈਆਂ? ਕਿਸੇ ਦਾ ਹੈ ਗੁਣ ਚੰਗਿਆਈਆਂ ਪਹਿਲਣਾ? ਭਾਈ ਆਪਣੀ ਪੱਤ ਤੇ ਸਾਡੇ ਸਾਧ ਆਪ ਖਾਏ, ਹਾਂ,
ਆਪਣੀ ਪੱਤ ਕੇ ਸਵਾਦ ਆਪੇ ਖਾਏ।
ਆਪਣੀ ਪੱਤ ਕੇ ਸਾਧ ਆਪ ਖਾਏ। ਜੇ ਜੀ ਇਹ ਪੱਤ ਰੱਖੂਗਾ, ਆਪਣੀ ਬਣਾਊਗਾ, ਉਹ ਜਿਹਾ ਸਵਾਦ ਚੱਖ ਲੂਗਾ ਅੱਗੇ। ਜੇ ਜੀ ਪੱਤ ਦਰਗਾਹ ਦੇ ਵਿੱਚ, ਜੇ ਤਾਂ ਦਰਗਾਹ 'ਚ ਪਾੜ ਗਈ, ਫਿਰ ਤਾਂ ਫਟੇ ਕੱਪੜਿਆਂ ਨਾਲ ਜਾਊਗਾ। ਜੇ ਫਿਰ ਪਾਟੇ ਨੂੰ ਸਿਉ ਲੂਗਾ ਦਰਗਾਹ ਨਾਲ, ਸੀਤਾ ਕਿਵੇਂ ਜਾਊਗਾ? ਮਹਿਮਾ ਮਾਏ ਮਹਿਮਾ, ਉਹਦੀ ਮਹਿਮਾ ਕਰਕੇ, ਸੱਚ ਖਾ ਕੇ, ਸੱਚ ਪਹਿਨ ਕੇ, ਗੁਰਬਾਣੀ ਨਾਲ ਅੰਦਰੋਂ ਪ੍ਰੇਮ ਕਰਕੇ ਦਰਗਾਹ ਦੇ ਨਾਲ ਜੁੜੂਗੀ। ਪੁੱਤੀ ਗੰਢ ਪਵੇ ਸੰਸਾਰ। ਜੇ ਆਪਣਾ ਇਹ ਗੱਲ ਕਰੂਗਾ ਕਿ ਇਹ ਸਿੱਖ ਨੇ, ਇਹ ਪੁੱਤ ਨੇ, ਅਲੱਗ ਨੇ, ਇਹ ਸੰਸਾਰ ਨਾਲ ਜੋੜ ਕੇ ਰੱਖੂ, ਜੰਮਣ ਮਰਨ ਚ ਰੱਖੂ। ਜੇ ਸਿਫਤ ਹੈ ਸਿਫਤੀ ਗੰਢ ਪਵੇ ਦਰਬਾਰ। ਗੁਰਬਾਣੀ ਅਨੁਸਾਰ ਜੇ ਚੱਲਾਂਗੇ ਤਾਂ ਦਰਬਾਰ ਨਾਲ ਗੰਢ ਪਊ, ਤਾਂ ਪਾਟੀ ਹੋਈ ਪੱਤ ਸਿਉਂਤੀ ਜਾਊਗੀ, ਨਹੀਂ ਪਾਟੀ ਹੋ ਰਹਿ ਜੂਗੀ।
ਠੀਕ ਹੈ ਜੀ। ਹਾਂਜੀ। ਤਿਸ ਕਾ ਕਿਆ ਸਾਲਾਹੀਐ ਭਾਈ ਦਰਸ਼ਨ ਕੋ ਬਲ ਜਾਏ।
ਭਾਈ ਉਹਦੀ ਸਿਫਤ ਕੀ ਕਰਨੀ ਹੈ ਆਪਣੇ ਮੂਲ ਦੀ? ਉਹ ਤਾਂ ਦਰਸ਼ਨ ਕੋ ਬਲ ਜਾਈ, ਜਦ ਉਹਦਾ ਦਰਸ਼ਨ ਹੋ ਜਾਂਦਾ ਉਹਦੇ ਬਸ ਕੁਰਬਾਨ ਹੀ ਜਾਈਦਾ, ਉਹਦੀ ਸਿਫਤ ਸਲਾਹ ਹੋ ਹੀ ਨਹੀਂ ਸਕਦੀ। ਜਿਹੜਾ ਦਰਸ਼ਨ ਕਰ ਲੈਂਦਾ ਉਹ ਚੁੱਪ ਹੀ ਹੋ ਜਾਂਦਾ, ਫਿਰ ਬੋਲ ਹੀ ਨਹੀਂ ਸਕਦਾ।
ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ ਕਰਮੀ ਮਿਲੈ ਤਾਂ ਪਾਈ। ਇੱਕ ਹੁਕਮ ਮੰਨ ਨਾ ਜਾਣਨੀ ਭਾਈ ਦੂਜੇ ਭਾਏ ਫਿਰਾਈ।
ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਇਹ ਭਾਈ ਸਤਿਗੁਰ ਦੇ ਵਿੱਚ ਵੱਡੀਆਂ ਵਡਿਆਈਆਂ ਨੇ, ਬਹੁਤ ਵੱਡੀਆਂ ਵਡਿਆਈਆਂ ਉਹਦੀਆਂ, ਵੱਡੀਆਂ ਤੋਂ ਵੱਡੀਆਂ ਵਡਿਆਈਆਂ ਉਹਦੇ ਵਿੱਚ। ਕਰਮ ਮਿਲੇ ਤਾਂ ਭਾਈ, ਜੇ ਕਿਸੇ ਦੇ ਚੰਗੇ ਕਰਮ ਹੋਣ, ਚੰਗੀ ਸੋਚ ਹੋਵੇ ਤਾਂ ਵਡਿਆਈਆਂ ਪ੍ਰਾਪਤ ਹੋ ਸਕਦੀਆਂ ਨੇ। ਜੇ ਉਹਦੀ ਸੋਚ ਬਦਲ ਜਾਵੇ, ਗੁਰਮਤਿ ਵਾਲੀ ਸੋਚ ਹੋ ਜਾਵੇ, ਮਿਲ ਜਾਂਦੀਆਂ ਨੇ, ਸਭ ਨੂੰ ਮਿਲ ਜਾਂਦੀਆਂ ਨੇ। ਸੋਚ ਬਦਲਣ ਦੀ ਲੋੜ ਹੈ। ਕਰਮ ਸੋਚ ਦਾ ਹੀ ਨਾਮ ਹੈ ਇੱਥੇ, ਜੋ ਸੋਚ ਹੈ ਉਹੀ ਸਾਡਾ ਕਰਮ ਹੈ। ਕਰਮ ਮਿਲੇ ਤਾਂ ਭਾਈ, ਜੇ ਉਹਦੀ ਸੋਚ ਬਦਲ ਜਾਵੇ, ਗੁਰਮਤਿ ਵਾਲੀ ਸੋਚ ਹੋ ਜਾਵੇ, ਸਭ ਦੇ ਵਿੱਚ ਵਡਿਆਈਆਂ ਆ ਸਕਦੀਆਂ ਨੇ। ਉਹ ਇੱਕ ਹੁਕਮ ਮੰਨ ਨਾ ਜਾਣਨੀ ਭਾਈ, ਕੋਈ ਤਾਂ ਹੈ ਜਿਹਨੇ ਹੁਕਮ ਮੰਨਣਾ ਜਾਣਦੇ ਹੀ ਨਹੀਂ। ਉਹ ਇੱਕ ਦਾ ਮਤਲਬ ਵੰਨ ਨਹੀਂ ਹੈ, ਇਹ ਕੱਕੇ ਨੂੰ ਫਿਆਰੀ ਹੈ। ਜਿਹੜੇ ਹੁਕਮ ਮੰਨਣਾ ਨਹੀਂ ਜਾਣਦੇ, ਕੁਝ ਐਸੇ ਨੇ ਜਿਹੜੇ ਹੁਕਮ ਮੰਨਣਾ ਨਹੀਂ ਜਾਣਦੇ, ਹੁਕਮ ਮੰਨਣਾ ਜਾਣਨੀ ਭਾਈ, ਦੂਜੇ ਭਾਏ ਫਿਰਾਈ। ਉਹ ਦੂਜੀ ਮਾਇਆ ਦੀ ਭੁੱਖ 'ਚ ਤੁਰੇ ਫਿਰਦੇ ਰਹਿੰਦੇ ਨੇ ਪਸ਼ੂਆਂ ਵਾਂਗੂ। ਉਹ ਮਾਇਆ ਦੀ ਭੁੱਖ 'ਚ ਬਾਹਰ ਤੁਰੇ ਫਿਰਦੇ ਰਹਿੰਦੇ ਨੇ, ਉਹ ਅੰਦਰਮੁਖੀ ਹੁੰਦੇ ਹੀ ਨਹੀਂ, ਅੰਦਰ ਗਿਆਨ ਧਿਆਨ ਵਾਲੀ ਗੱਲ ਹੀ ਨਹੀਂ ਉਹਨਾਂ ਕੋਲ। ਹਾਂਜੀ।
ਸੰਗਤੀ ਢੋਈ ਨਾ ਮਿਲੈ ਭਾਈ ਬੈਸਣ ਮਿਲੈ ਨ ਥਾਉ। ਨਾਨਕ ਹੁਕਮ ਤਿਨਾ ਮਨਾਇਸੀ ਭਾਈ ਜਿਨਾ ਧੁਰੇ ਕਮਾਇਆ ਨਾਉ।
ਸੰਗਤ ਢੋਈ ਨਾ ਮਿਲੇ ਸੀ ਭਾਈ, ਉਹਨਾਂ ਨੂੰ ਸਤ ਸੰਗਤ ਦੇ ਵਿੱਚ, ਦਰਗਾਹ ਦੇ ਵਿੱਚ ਢੋਈ ਨਹੀਂ ਮਿਲ ਸਕਣੀ। ਜਗ੍ਹਾ ਕਿਤੇ ਬੈਠਣ ਨੂੰ ਨਹੀਂ, ਬੈਠਣ ਮਿਲਿਆ ਥਾਂ, ਉਹਨਾਂ ਬੈਠਣ ਨੂੰ ਥਾਂ ਮਿਲਣਾ, ਨਾ ਤਾਂ ਕਿਸੇ ਨੇ ਉੱਥੇ ਉਹਨਾਂ ਨੂੰ ਬੁਲਾਉਣਾ, ਆ ਬਹਿ ਜਾ ਕਹਿਣ। ਢੋਈ ਹੁੰਦੀ ਹੈ, ਆਓ ਬਹਿ ਜਾ ਕਹਿਣਾ ਕੋਈ ਕਿਸੇ ਨੂੰ, ਆਓ ਬੈਠ ਵੀ ਨਹੀਂ ਕਿਸੇ ਨੇ ਪੁੱਛਣੀ। ਉੱਥੇ ਬੈਠਣ ਵਾਸਤੇ ਜਗ੍ਹਾ ਹੀ ਕੋਈ ਨਹੀਂ ਹੈ ਉੱਥੇ ਤੇਰੇ ਵਾਸਤੇ। ਨਾਨਕ ਹੁਕਮ ਤਿਨਾ ਮਨਾਇਸੀ ਭਾਈ, ਜਿਨ੍ਹਾਂ ਧੁਰੇ ਕਮਾਇਆ ਨਾਉ। ਹੁਕਮ ਕੌਣ ਮੰਨਦਾ? ਕਿਹਦਾ ਮਨ ਹੁਕਮ ਮੰਨਦਾ? ਹੁਕਮ ਨੂੰ ਅੰਦਰਲਾ ਬਣਾਉਂਦਾ, ਮਨ ਨੂੰ ਆਪਣੇ ਨੂੰ ਅੰਦਰਲਾ ਬਣਾਉਂਦਾ। ਨਾਨਕ ਹੁਕਮ ਮਨਾਇਸੀ, ਮਨਾਇਸੀ ਕੌਣ?
ਆਪਣਾ ਮੂਲ ਹੀ ਆਪਣੇ ਮਨ ਨੂੰ ਮਨਾਉਂਦਾ ਹੈ। ਮਨਾਇਸੀ ਭਾਈ ਜਿਨ੍ਹਾਂ ਧੁਰੇ ਕਮਾਇਆ ਨਾਉ, ਜਿਨ੍ਹਾਂ ਨੇ ਧੁਰ ਤੋਂ ਲੈ ਕੇ ਨਾਉ ਕਮਾਉਂਦੇ ਆਏ ਨੇ, ਅੰਦਰ ਹਿਰਦੇ ਚੋਂ ਅੰਦਰ ਅੰਤਰ ਆਤਮਾ ਤੋਂ ਲੈ ਕੇ ਨਾਉ ਦੀ ਕਮਾਈ ਕੀਤੀ ਹੈ, ਗਿਆਨ ਦੀ ਕਮਾਈ ਕੀਤੀ ਹੈ, ਉੱਪਰੀ ਉੱਪਰੀ ਨਹੀਂ ਕੀਤੀ, ਇੱਕ ਮਨ ਇੱਕ ਚਿੱਤ ਹੋ ਕੇ ਕੀਤੀ ਹੈ ਕਮਾਈ। ਉਹਨਾਂ ਨੂੰ ਉਹ ਹੁਕਮ ਮੰਨ ਰਹੇ ਨੇ, ਵਰਨਾ ਹੁਕਮ ਨਹੀਂ ਮੰਨਿਆ ਜਾ ਸਕਦਾ। ਹਾਂਜੀ।
ਤਿਨ ਵਿਟੋਂ ਹਉ ਵਾਰਿਆ ਭਾਈ ਤਿਨ ਕੋ ਸਦ ਬਲਿਹਾਰੈ ਜਾਉ।
ਜਿਨ੍ਹਾਂ ਨੇ ਹੁਕਮ ਮੰਨ ਲਿਆ, ਜਿਨ੍ਹਾਂ ਨੇ ਆਪਣਾ ਮਨ ਮਨਾ ਲਿਆ ਹੁਕਮ ਮੰਨਣ ਵਾਸਤੇ, ਤਿਨ ਵਿਟੋਂ ਹਉ ਵਾਰੀਆਂ ਭਾਈ, ਮੈਂ ਉਹਨਾਂ ਤੋਂ ਵਾਰੀ ਜਾਵਾਂ, ਕੁਰਬਾਨ ਜਾਵਾਂ। ਤਿਨ ਕੋ ਸਦ ਬਲਿਹਾਰੇ ਜਾਉ, ਸਦਾ ਹੀ ਉਹਨਾਂ ਤੋਂ ਬਲਿਹਾਰ ਜਾਏ, ਕੁਰਬਾਨ ਜਾਨਾ ਮੈਂ, ਜਿਨ੍ਹਾਂ ਨੇ ਆਪਣਾ ਮਨ ਬਣਾ ਲਿਆ। ਹਾਂਜੀ।
ਠੀਕ ਹੈ ਜੀ, ਇੱਥੇ 51 ਨੰਬਰ ਸ਼ਲੋਕ ਦੀ ਸਮਾਪਤੀ ਹੈ। ਪਰ ਜਦੋਂ ਆਪਾਂ ਅਰਥ ਇਹਨਾਂ ਦੇ ਪੜ੍ਹਦੇ ਹਾਂ, ਇਹ ਕਹਿੰਦੇ ਧਨਾਸਰੀ ਰਾਗਣੀ ਸੁਣ ਕੇ ਜੀਵ ਇਸਤਰੀ ਉਦੋਂ ਹੀ ਧਨੰਤਾ ਯੋਗ ਮੰਨੀ ਜਾਂਦੀ ਹੈ ਜਦੋਂ ਸਤਿਗੁਰੂ ਜੀ ਦੀ ਦੱਸੀ ਹੋਈ ਕਾਰ ਸੇਵਾ ਕਰਦੀ ਹੈ। ਤੇ ਧਨਾਸਰੀ ਰਾਗਣੀ ਹੈ ਜੀ ਇੱਥੇ।
ਰਾਗਣੀ ਕਿੱਥੇ ਹੈ ਧਨਾਸਰੀ ਇਹ?
ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਕੇ ਸੰਗ ਰਹਾਉ। ਠੀਕ, ਕਿਉਂਕਿ ਰਹਾਉ ਸ਼ਬਦ ਇਹਦੇ ਚ ਆਇਆ, ਇਹ ਚ ਰਹਾਉ ਪੜ੍ਹਾਂਗੇ ਉਹਦਾ ਵੀ ਫਰਕ ਹੈ ਵੀ ਇੱਥੇ ਰਹਾਉ ਦਾ ਭਾਵ ਠਹਿਰਾਉ ਨਹੀਂ, ਰਹਿਣਾ ਜਿੱਥੇ ਮੈਂ।
ਹਾਂ, ਰਹਾਉ ਆਊਗਾ।
ਤਰ੍ਹਾਂ ਹੀ ਧਨਾਸਰੀ ਸ਼ਬਦ ਦੇ ਅਰਥ ਰਾਗਣੀ ਨਾਲ ਸੰਬੰਧਿਤ ਨਹੀਂ ਹੈ, ਬੁੱਧੀ ਨਾਲ ਸੰਬੰਧਿਤ ਹੈ ਨਾ ਜੀ।
ਪਹਿਲੀ ਗੱਲ ਹੀ ਉਹਦੇ ਵਿੱਚ ਦੱਸਤੀ।